ਰੇਟ ਤੁਹਾਨੂੰ ਆਪਾਂ ਉਹ ਦਵਾਂਗੇ ਬਾਈ ਹਨਾ, ਅਗਰ ਤੁਹਾਡਾ ਕੋਈ ਰਿਸ਼ਤੇਦਾਰ ਵੀ ਡੀਲਰ ਹੈਗਾ ਤਾਂ ਤੁਹਾਨੂੰ ਉਹ ਵੀ ਉਹ ਵਾਲਾ ਰੇਟ ਨਹੀਂ ਦੇ ਸਕਦਾ ਜਿਹੜਾ ਰੇਟ ਤੁਹਾਨੂੰ ਅੱਜ ਆਪਾਂ ਦਵਾਂਗੇ ਬਾਈ ਹਨਾ। ਸੱਚੀ ਗੱਲ ਆ ਬਾਈ ਹਨਾ, ਡੀਲਰ ਰੇਟ ਦੇ ਵਿੱਚ ਕਾਰਾਂ ਰਹਿਣਗੀਆਂ ਤੇ ਕਾਰਾਂ ਦੀ ਕੰਡੀਸ਼ਨ ਨਵੀਂ ਹੋਊਗੀ। ਹੋਰ ਵੀਰੇ ਕਿਵੇਂ ਹੋ?
ਬਹੁਤ ਵਧੀਆ ਜੀ।
ਤੇ ਬਾਈ ਮੈਂ ਤੁਹਾਨੂੰ ਜਿਵੇਂ ਮੈਂ ਕਿਹਾ ਵੀ ਹਨਾ, ਅਗਰ ਕਿਸੇ ਭਾਈ ਦਾ ਰੇਟ ਡੀਲਰ ਵੀ ਹੈਗਾ ਹਨਾ ਵੀ ਰਿਸ਼ਤੇਦਾਰ, ਤਾਂ ਉਹ ਵੀ ਆਹ ਰੇਟ ਨਹੀਂ ਦੇ ਸਕਦਾ ਬਈ, ਪਰਚੇਜ਼ਿੰਗ ਹੀ ਨਹੀਂ ਹੋਣੀ ਬਈ ਉਹਨਾਂ ਦੀ।
ਜੀ ਬਿਲਕੁਲ ਨਹੀਂ ਦੇ ਸਕਦਾ ਜੀ, ਨਹੀਂ ਦੇ ਸਕਦੇ ਅਸੀਂ।
ਤੇ ਗੱਲ ਕਰਾਂ ਵੀ ਆਪਣੇ ਲਵੇ ਹੈਗੀ ਆ, ਬਲਕ ਦੇ ਵਿੱਚ ਕਾਰਾਂ ਖਰੀਦੀਆਂ ਹੁੰਦੀਆਂ ਨੇ ਤੇ ਕੰਡੀਸ਼ਨ ਨਵੀਂ। ਆਹ ਕਾਰ ਚੈੱਕ ਕਰ ਲਓ, ਕਿਹੜੀ ਕਾਰ ਆਈ?
ਸੀ ਕਲਾਸ ਸਰ ਮਰਸੀਡੀਜ਼ ਦਾ, ਸੀ ਟੂ ਟਵੰਟੀ ਦੋ ਹਜ਼ਾਰ ਅਠਾਰਾਂ, ਸਿੰਗਲ ਹੈਂਡ ਚੱਲੀ ਹੋਈ, ਇੰਟੀਰੀਅਰ ਐਕਸਟੀਰੀਅਰ ਦੀ ਨਵੀਂ, as it is condition ਦੇ ਵਿੱਚ ਹੈ ਕਾਰ, ਜਿਵੇਂ ਸ਼ੋਰੂਮ ਚੋਂ ਆਈ ਹੈ ਐਜ਼ it is condition ਦੀ ਕਾਰ ਆਪਣੇ ਕੋਲ ਖੜੀ ਹੈ, ਨਾ ਰਬਿੰਗ, ਨਾ ਪਾਲਿਸ਼, ਨਾ ਸਪੈਸ਼ਲ ਕੇਸ ਉੱਤੇ ਕੋਟਿੰਗ ਕੀਤੀ ਹੈ।
ਹਾਂਜੀ, ਓਕੇ, ਠੀਕ ਹੈ, okay, ਠੀਕ ਹੈ। ਪੈਸੇ
ਪ੍ਰਾਈਸ ਸਿਰਫ ਔਰ ਸਿਰਫ ਬਾਈ ਲੱਖ ਔਰ ਦਸ ਹਜ਼ਾਰ ਰੁਪਏ ਜੀ।
ਚੱਕ ਲਓ ਬਈ। ਤੇ ਆਹ ਹਾਂਜੀ, ਹੂੰ ਹੂੰ,
ਦੂਸਰੀ ਆ ਜਾਓ ਜੀ E ਕਲਾਸ E to ਫਿਫਟੀ ਦੋ ਹਜ਼ਾਰ ਚੌਦਾਂ ਮਾਡਲ, Chandigarh number, first owner, ਤਿਰਾਸੀ ਹਜ਼ਾਰ ਚੱਲੀ ਹੋਈ, ਇੰਟੀਰੀਅਰ ਐਕਸਟੀਰੀਅਰ ਦੀ ਪੂਰੀ ਨਵੀਂ, ਸਪੈਸ਼ਲ ਪ੍ਰਾਈਸ ਗੱਡੀ ਦਾ ਇੱਕੋ ਹੀ ਰੇਟ ਸਾਢੇ ਬਾਰਾਂ ਲੱਖ ਰੁਪਏ ਦੀ ਕਾਰ ਲੈ ਜਾਓ।
ਹਾਂਜੀ ਹਾਂਜੀ, ਹਾਂ ਹਾਂ, ਠੀਕ ਹੈ, ਹਾਂ ਹਾਂ,
ਦੋਵੇਂ ਗੱਡੀਆਂ ਬੈਸਟ ਪ੍ਰਾਈਸ ਤੇ ਮਰਸੀਡੀਜ਼ ਖੜੀਆਂ ਆਪਣੇ ਕੋਲ।
ਲੈ ਵੀ ਆਉਣਾ ਤੁਹਾਨੂੰ ਫਰੈਂਡਸ ਕਾਰ ਲਾਈਨ ਸੈਕਟਰ ਅਠਾਸੀ ਦੇ ਵਿੱਚ, ਅਪੂਰਵਾ ਅਪਾਰਟਮੈਂਟ ਦੇ ਬਿਲਕੁਲ ਬੈਕ ਸਾਈਡ ਤੇ ਆ ਜਾਓ ਬਾਈ। ਚੰਗੀਆਂ ਕਾਰਾਂ, ਚੰਗੇ ਰੇਟ, ਵੈਲ ਬਕ ਐਂਡ ਡਿਸਕਾਊਂਟ ਬਾਈ, ਕੋਈ ਨਹੀਂ ਦੇ ਸਕਦਾ ਇਦਾਂ ਡਿਸਕਾਊਂਟ। ਵਿਜ਼ਿਟ ਕਰ ਲਿਓ, ਨੰਬਰ ਮੈਂ ਸਕਰੀਨ ਤੇ ਪਾਤਾ। ਸਤਿ ਸ਼੍ਰੀ ਅਕਾਲ ਜੀ ਬਾਈ।